ਹੋਰ ਕੀ ਹਾਲ ਆ ਜੱਟੋ? ਸਤਿ ਸ੍ਰੀ ਅਕਾਲ ਵੀਰੋ, ਸਾਰੇ ਠੀਕ ਠਾਕ ਜੇ? ਅੱਛਾ, ਅੱਜ ਆਪਾਂ ਤੁਹਾਨੂੰ ਇੱਕ ਇੰਟਰਸਟਡ ਜਿਹੀ ਵੀ ਆ, ਸੈਡ ਵੀ ਆ ਤੇ ਜੋਸ਼ ਲਿਆਉਣ ਵਾਲੀ ਵੀ ਆ, ਦੁੱਖ ਵੀ ਆ, ਖੁਸ਼ੀ ਵੀ ਆ, ਉਹਦੀ ਥੋੜ੍ਹੀ ਜਿਹੀ ਮੈਂ ਜੋ ਮੇਰੇ ਨਾਲ ਹੋਈ ਆ, ਓਰੀਜਨਲ ਘਟਨਾ ਵਾਪਰੀ, ਉਹ ਤੁਹਾਨੂੰ ਸੁਣਾਉਣ ਲੱਗਾ ਜੀ ਅੱਜ ਮੈਂ। ਇੱਕ ਵਾਰੀ ਬਾਜ ਨੂੰ ਘੇਰਾ ਪੈ ਗਿਆ। ਘੇਰਾ, ਕਾਵਾਂ, ਚਿੜੀਆਂ, ਤਿੱਤਰ, ਐਰਾ ਵਗੈਰਾ ਸਾਰੇ ਆ ਗਏ ਤੇ ਬਾਜਾਂ ਨੂੰ ਘੇਰਾ ਪਾ ਬੈਠੇ। ਬਾਜ ਘੇਰੇ 'ਚ ਆ ਗਿਆ। ਉਹ ਹੋਇਆ ਕੀ ਕਿ ਸਾਡਾ ਇੱਕ ਯਾਰ ਦੋਸਤ ਸੱਜਣ ਆ, ਉਹ ਪੈਲਸ ਦੇ ਵਿੱਚੋਂ ਮੈਨੂੰ ਉਹਨੇ ਫੋਨ ਕਰਤਾ ਵੀ ਵੀਰ ਬਾਜ ਛੇਤੀ ਆ ਤੇ ਸਾਡਾ ਪ੍ਰੋਗਰਾਮ ਬਣ ਗਿਆ ਤੇ ਬੇਟੇ ਦਾ ਅਸੀਂ ਬਰਥਡੇ ਮਨਾਉਣਾ ਵਾ ਤੇ ਛੇਤੀ ਆ ਜਾ ਕੈਮਰੇ ਫੋਟੋਆਂ ਵਾਲੇ ਲੈ ਕੇ ਸਮਾਨ ਜਿਹਾ। ਉਹ ਮੈਂ ਉਧਰੋਂ ਪੈਲਸ ਚੋਂ ਅਜੇ ਕੈਮਰੇ ਕੂਮਰੇ ਉੱਥੋਂ ਹੀ ਚੁੱਕਿਆ ਸੰਦ ਸਮਾਨ। ਮੈਂ ਕਿਹਾ ਤੁਸੀਂ ਜਿੰਨੇ ਬੰਦੇ ਹੈਗੇ, ਜਿੰਨੇ ਇੱਥੇ ਲੜ ਸਕਦੇ ਲੜੋ, ਕਰੋ ਇੰਨਾ ਚਿਰ ਜਿੰਨਾ ਮੁਕਾਬਲਾ ਕਰ ਸਕਦੇ। ਮੈਂ ਆਇਆ, ਅਸੀਂ ਦੋ ਬੰਦੇ ਨਿਕਲ ਗਏ ਵਿੱਚੋਂ, ਦੋ ਬੰਦੇ ਨਿਕਲ ਗਏ ਤੇ ਤਿੰਨ ਚਾਰ ਫੌਜੀ ਇੱਥੇ ਛੱਡ ਗਏ ਅਸੀਂ ਆ, ਤੁਸੀਂ ਮੋਰਚਾ ਸੰਭਾਲੋ ਇੰਨਾ ਚਿਰ ਪੈਲਸ ਦੇ ਵਿੱਚ। ਅਸੀਂ ਨਿਕਲ ਗਏ। ਕਾਹਲੀ ਕਾਹਲੀ 'ਚ ਮੈਂ ਵੇਖਿਆ ਨਹੀਂ, ਲੈਣਾ ਨਹੀਂ ਦੇਣਾ ਨਹੀਂ ਜਿਵੇਂ। ਤੇ ਉਹ ਜਿਹੜੇ ਘਰ 'ਚ ਪ੍ਰੋਗਰਾਮ ਸੀ ਤੇ ਲਾਗੇ ਮੇਰੇ ਦੁਸ਼ਮਣਾਂ ਦੇ, ਲਾਗੇ ਦੁਸ਼ਮਣਾਂ ਦੇ ਘਰ, ਮੈਨੂੰ ਪਤਾ ਹੀ ਨਾ, ਮੈਂ ਵੇਖ ਲਓ ਅਣਜਾਣ ਬੰਦਾ ਜਦੋਂ ਕਿਤੇ ਕਿਹੜਾ ਘੇਰੇ 'ਚ ਫਸ ਜਾਂਦਾ, ਮੈਂ ਤੁਹਾਨੂੰ ਉਹਦੀ ਗੱਲ ਸੁਣਾਉਣ ਲੱਗਾ। ਕਈ ਵਾਰ ਉਹ ਮੈਨੂੰ ਚੇਤ ਚੇਤਾ ਨਹੀਂ, ਤੇ ਜਦੋਂ ਮੈਂ ਉਹ ਬੱਚੇ ਦੇ ਜਨਮ ਦਿਨ ਦੇ ਉਹ ਭਕਾਨੇ ਭਕੂਨੇ ਜਿਹੇ ਫਿੱਟ ਫੁੱਟ ਕਰਕੇ ਸਾਰਾ ਜੁਗਾੜ ਮਿਲ ਜਿਹਾ, ਤੇ ਅਸੀਂ ਜਦੋਂ ਉਹਦਾ ਮਨਾਉਣ ਲੱਗੇ ਤੇ ਉੱਤੇ ਚੁਬਾਰੇ ਦੇ ਤਾਂ ਉੱਤੇ ਪ੍ਰੋਗਰਾਮ ਕੀਤਾ, ਤੇ ਜਦੋਂ ਮੈਂ ਆਸੇ ਪਾਸੇ ਨਿਗਾਹ ਮਾਰੀ ਫੋਟੋ ਕਰਦਿਆਂ ਕਰਦਿਆਂ, ਤੇ ਮੈਂ ਯਾਰ ਆਪਾਂ ਇਹ ਕਿਹੜੀ ਜਗ੍ਹਾ ਤੇ ਹੋਏ? ਉਹ ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਗੁਰੂਆ ਗਲੀਆਂ ਗੁਲੀਆਂ ਦੇ ਚੱਕਰ 'ਚ ਆਪਾਂ ਆ ਕਿੱਥੇ ਗਏ ਆ? ਆਪਾਂ ਤੇ ਮੌਤ ਆਪਦੀ ਆਪ ਛੇੜ ਲਈ, ਸਾਨੂੰ ਤੇ ਪਤਾ ਹੀ ਨਹੀਂ। ਤੇ ਉਹ ਭਰਾਵਾ ਲਾਗੇ ਦੁਸ਼ਮਣਾਂ ਦੇ ਘਰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਬਾਜ ਐ ਇੱਥੇ ਆ ਕੇ ਚੁਬਾਰੇ ਤੇ ਬੈਠਾ। ਉਹ ਫੌਜਾਂ ਚੜ੍ਹ ਆਈਆਂ, ਰਫਲਾਂ, ਬੰਦੂਕਾਂ, ਐਰਾ ਵਗੈਰਾ ਪਾਸੇ ਆਸੇ ਕੰਧਾਂ ਨਾਲ ਲੱਗੇ ਸਾਰੇ। ਮਨ੍ਹੇਰਾ ਹੋ ਗਿਆ, ਸ਼ਾਮਾਂ ਦਾ ਟਾਈਮ ਸੀ ਨਾ, ਮਨ੍ਹੇਰਾ ਸ਼ੁਰੂ ਹੋ ਗਿਆ 5 ਤੋਂ 6 ਵਜੇ ਦਾ ਟਾਈਮ। ਤੇ ਨਿਆਣੇ ਬਾਹਰ ਖੇਡਦੇ ਖੇਡਦੇ, ਪਤਾ ਵਿਚਾਰੇ ਨਿਆਣੇ ਵਿਚਾਰੇ ਬਾਹਰ ਖੇਡਦੇ ਖੇਡਦੇ, ਉਹਨਾਂ ਨੇ ਆ ਕੇ ਰੌਲਾ ਪਾਉਣਾ ਹੀ ਆ ਵੀ ਬਾਹਰ ਬੰਦੇ ਬੰਦੂਕਾਂ ਵਾਲੇ ਆ ਗਏ, ਬੰਦੂਕਾਂ ਵਾਲੇ ਆ ਗਏ ਬਾਹਰ ਬੰਦੇ। ਤੇ ਮੈਨੂੰ ਤੇ ਸੁੱਝ ਗਈ, ਮੈਨੂੰ ਤੇ ਸੁੱਝ ਗਈ, ਬਾਹਾ ਬਾਜ ਮੌਤ ਹੀ ਤੇਰੀ ਅੱਜ ਓਏ, ਅੱਜ ਤੈਨੂੰ ਰੱਬ ਹੀ ਬਚਾਊ, ਵਾਹਿਗੁਰੂ ਬਚਾਊ। ਪਰ ਮੈਂ ਫਿਰ ਬਾਜ ਨਾ ਰੱਖਣ ਦਾ ਕੀ ਫਾਇਦਾ ਯਾਰ, ਜੇ ਅੱਜ ਬਾਜ ਝਪਟ ਨਾ ਕੋਈ ਮਾਰੀ ਗਿਆ।
ਤੇ ਮੈਨੂੰ ਤੇ ਸੁੱਝ ਗਈ ਕਹਾਣੀ ਵੀ ਕਹਾਣੀ ਵਿਗੜ ਗਈ ਯਾਰ, ਮੈਂ ਗਲਤ ਥਾਂ ਤੇ ਫਸ ਗਿਆ, ਮੈਨੂੰ ਪਤਾ ਨਹੀਂ। ਤੇ ਰਾਹ ਵੀ ਉਹੀ, ਉਹ ਰਸਤਾ ਦੂਜਾ ਹੈ ਹੀ ਨਹੀਂ ਕੋਈ ਉੱਥੋਂ ਭੱਜਣ ਵਾਲਾ। ਰਸਤਾ ਤੇ ਉਹਨਾਂ ਡੱਕ ਲਿਆ ਯਾਰ, ਰਸਤੇ 'ਚ ਤੇ ਉਹ ਬਹਿ ਗਏ, ਖਿੱਲਰ ਗਏ ਤਕੋਣੇ ਘਰ ਨੂੰ। ਕੀ ਹੋਇਆ ਮੁੜ ਕੇ ਵੀ ਯਾਰ, ਉਹ ਜਦੋਂ ਨਿਆਣਿਆਂ ਰੌਲਾ ਪਾਇਆ ਤੇ ਵੇਖੋ ਘਰ ਦੇ ਵੀ ਨਹੀਂ ਲੱਭੇ ਭਰਾਵਾ। ਜਾਣੇ ਉੱਥੇ 15-20 ਨਿਆਣੇ ਨੂਣੇ, ਵੱਡੇ ਸਿਆਣੇ ਸਾਰੇ ਹੀ ਉੱਥੇ। ਉਹ ਗੁਰੂਆ ਕੋਈ ਲੱਭਾ ਹੀ ਨਹੀਂ। ਤੇ ਉਲਟਾ ਕੀ ਹੋਇਆ, ਉਸੇ ਮੇਰੇ ਸੱਜਣ ਨੇ ਕੀ ਕੀਤਾ ਕਿ ਮੇਰੇ ਨਾਲ ਦੇ ਫੋਟੋਗ੍ਰਾਫਰ ਨੂੰ ਕੀ ਕੀਤਾ ਵੀ ਆਂਦਾ, ਮੈਂ ਇੱਕ ਮਿੰਟ ਇੱਕ ਬੰਦਾ ਤੇ ਬਾਹਰ ਕੱਢਾਂ ਤੁਹਾਡੇ ਚੋਂ, ਵੀ ਕੱਢਣਾ ਤੇ ਮੈਨੂੰ ਕੱਢ, ਦੂਜੇ ਨੂੰ ਕੱਢ ਕੇ ਕੀ ਲੈਣਾ? ਨਾਲ ਦਾ ਹੀ ਮੇਰਾ ਆਪਣਾ ਭਾਲਾ ਹੀ ਸਾਡਾ। ਵੀ ਚਲੋ ਉਹਨੂੰ ਨਹੀਂ ਉਹਨਾਂ ਨੇ ਐਵੇਂ ਆਖੀਏ ਵੀ ਉਹਨੂੰ ਗੋਲੀ ਨਹੀਂ ਮਾਰਨੀ, ਮੈਨੂੰ ਤੇ ਮਾਰਨੀ ਮਾਰਨੀ ਅਗਲੇ ਨੇ। ਉਹਨੇ ਜਵਾਨ ਨੇ ਉਹਨੂੰ ਬਾਹਰ ਕੱਢਤਾ ਵੀ ਤੂੰ ਸਭ ਲਾਗੇ ਮੇਰੇ ਇੱਕ ਰਹਿਣ ਦੇ ਸੀ ਦੋ, ਇੱਕ ਇੱਕ ਤੇ ਦੋ 11 ਹੁੰਦੇ ਆ। ਉਹਨੂੰ ਕੱਢਤਾ ਭਰਾਵਾ। ਮੈਂ ਉੱਥੇ ਮੌਤ ਦਿਸਣ ਡਈ ਸਾਹਮਣੇ ਵੀ ਘੇਰੇ ਘੇਰੇ ਗੁਰੂਆ 10-12 ਬੰਦੇ ਬੰਦੂਕਾਂ ਨਾਲ ਵੀ, ਤੇ ਮੈਂ ਨਿਹੱਥਾ ਖਾਲੀ ਹੱਥੀਂ, ਕੁਛ ਵੀ ਨਹੀਂ। ਫਿਰ ਮੈਂ ਕਿਹਾ ਯਾਰ ਇਹ ਤੇ ਘਰ ਖਾਲੀ ਹੋ ਗਿਆ, ਜਨਾਨੀਆਂ ਲੱਭੀਆਂ ਨਾ, ਭਲਾ ਕੇਕ ਕੂਕ ਉੱਥੇ ਤੁਰਿਆ ਫਿਰੇ। ਮੈਂ ਹੁਣ ਮੈਂ ਕੇਕ ਖਾਵਾਂ ਕਿ ਗੋਲੀ ਖਾਵਾਂ? ਗੋਲੀ ਖਾਵਾਂ। ਓ ਮੈਂ ਆਪ ਹੀ ਯਾਰ ਬੜਾ ਸਿਆਪਾ ਪਿਆ ਤੇ ਪਰ ਬੰਦੇ ਨਾਲ ਹੈ ਤੇ ਸਾਡਾ ਸੱਜਣ ਹੈ ਯਾਰ, ਕਿਤੇ ਬਹੂਗਾ ਮੇਰੇ ਨਾਲ ਕਿਤੇ। ਤੇ ਇਹ ਗੱਲ ਹੈਗੀ ਆ ਕਰੀਬ 22 ਸਾਲ ਪੁਰਾਣੀ, 22 ਸਾਲ ਗੱਲ ਪੁਰਾਣੀ ਆ, 21-22 ਸਾਲ ਪੁਰਾਣੀ। ਬਾਅਦ ਚ ਮੇਰੇ ਮਨ ਤੋਂ ਉਹਦੀ ਇੱਜ਼ਤ ਘਟ ਗਈ। ਵੈਸੇ ਮੇਰੇ ਨਾਲ ਬੜਾ ਸੱਜਣ ਸੀ ਸਾਡਾ, ਇਕੱਠਾ ਖਾਣ ਪੀਣ ਹੀ ਬੜਾ ਸੀ, ਇੱਜ਼ਤ ਬਹੁਤ ਸੀ ਇੱਕ ਦੂਜੇ ਨਾਲ। ਫਿਰ ਮੈਂ ਜਦੋਂ ਘਰ 'ਚ ਰਹਿ ਗਿਆ ਇਕੱਲਾ ਗੁਰੂਆ, ਬੜੇ ਇੱਕ ਘਰ ਥੋੜ੍ਹੀ ਆ ਉੱਥੇ, ਚਾਰ ਪੰਜ ਘਰ ਸੀ ਵਿੱਚੇ ਵਿੱਚ ਜੇ, ਬੜੇ ਹਵੇਲ ਹਵੇਲ ਜੇ, ਬੜੇ ਤਗੜੇ ਘਰ। ਹੁਣ ਘਰ ਵੱਡਾ ਸੀ, ਮੈਂ ਕਦੀ ਇਸ ਘਰ 'ਚ ਭੱਜ ਕੇ ਵੜਾਂ, ਕਦੀ ਉਹ 'ਚ ਵੜਾਂ। ਮੈਂ ਕਿਹਾ ਜੇ ਬੰਦੇ ਅੰਦਰ ਆ ਗਏ ਬਾਦਸ਼ਾਹ, ਨਹੀਂ ਭੱਜਿਆ ਜਾਣਾ, ਹੁਣ ਕੀ ਕਰੀਏ? ਮੈਂ ਲਾਇਆ ਪਹਿਲਾਂ ਆਪਣੇ ਛੋਟੇ ਵੀਰ ਨੂੰ ਫੋਨ, ਹੁਣ ਭੇਜਿਆ ਜਾਊਗਾ ਜਾਂ ਤੇ ਮੇਰੇ ਨਾਲ ਫਿਰ। ਉਹਨੂੰ ਫੋਨ ਲਾਇਆ ਤੇ ਫੋਨ ਨਾ ਕੁੜੇ ਉੱਥੇ ਰੇਂਜ ਟੁੱਟਦੀ ਜਾਵੇ, ਫੋਨ ਨਾ ਲੱਗੇ। ਮੈਂ ਦੋ ਤਿੰਨ ਫੋਨ ਘੁਮਾਏ ਆ, ਉਧਰ ਮੈਂ ਬਾਹੂਬਲੀ ਨੂੰ ਘੁਮਾਉਣ ਲੱਗਾ, ਮੈਂ ਆਹ ਲੈ ਆ ਸੰਦ ਸਮਾਨ ਸਾਰੇ ਚੁੱਕ ਕੇ ਆ ਜਾ, ਵੀ ਆਹ ਫੋਨ ਨਾ ਕਿਸੇ ਬੰਨੇ ਲੱਗੇ, ਰੇਂਜ ਟੁੱਟਦੀ। ਉਹ ਛੋਟਾ ਜਿਹਾ ਬਟਨ ਵਾਲਾ ਤੇ ਮੋਬਾਈਲ ਸੀ ਉਦੋਂ ਦਾ, 20 ਕੁ ਸਾਲ ਪਹਿਲਾਂ। ਰੇਂਜ ਰੂੰਜ ਦਾ ਸੂਤਰ ਨਾ ਆਵੇ ਬਈ।
ਫੇਰ ਵੇਖੋ, ਫੇਰ ਵੇਖੋ, ਜਦੋਂ ਨੇ ਰੱਬ ਸੁਣਦਾ। ਫਿਰ ਮੈਂ ਕਿਹਾ ਵੀ ਮੌਤ ਤੇ ਹੈਗੀ ਹੈਗੀ ਆ, ਬਾਦਸ਼ਾਹ ਲੱਗੀਏ ਕਿਸੇ ਦੇ ਗਲ। ਉਹਨੇ ਜਾਂ ਹੁਣ ਜਾਂ ਭਾਂਡਿਆਂ ਵਾਲੀ ਰਹੂ ਤੇ ਜਾਂ ਟਾਂਡਿਆਂ ਵਾਲੀ ਰਹੂ। ਮੈਂ ਹੁਣ ਤੇ ਮਰਨ ਮਰਾਉਣ ਹੋਣਾ ਸੀ ਤੇ ਮਨ੍ਹੇਰਾ ਹੋ ਗਿਆ ਸੀ, ਤੇਰਾ ਫਾਇਦਾ ਹੋ ਗਿਆ ਸੀ ਇੱਕ। ਚਾਨਣੇ ਤੇ ਤੂੰ ਕੱਲਾ ਦਿਸ ਪੈਣਾ ਸੀ ਇਹਨਾਂ ਨੂੰ ਛੇਤੀ। ਹੁਣ ਮਨ੍ਹੇਰਾ ਹੋ ਗਿਆ ਸੀ ਤੇ ਖੁਰਲੀਆਂ ਖਰਲੀਆਂ ਬੜੀਆਂ ਵਾ, ਡੰਗਰ ਮੱਝਾਂ ਵੱਛਾ ਬੜਾ ਘਰਾਂ 'ਚ, ਆਸੇ ਪਾਸੇ ਹਵੇਲੀਆਂ ਹੀ ਆ। ਮੈਂ ਤੂੰ ਕੋਈ ਗੱਲ ਨਹੀਂ, ਆ ਬੂਹੇ ਜਿੱਧਰ ਦੀ ਉਹਨਾਂ ਨੇ ਵੜਨਾ, ਇੱਕ ਖੜ ਜਾ ਇੱਥੇ, ਗੁੱਛੀ ਮਾਰ ਕੇ ਭੇਜਿਆ ਨੂੰ ਬਹਿ ਜਾ, ਜਿਸ ਤਰ੍ਹਾਂ ਉਹ ਬਹਿੰਦਾ ਹੁੰਦਾ ਹਨੇਰੇ 'ਚ, ਮੁੜ ਕੇ ਜਾ ਕੇ ਮੋਰਾਂ 'ਚ ਡਾਂਗ ਛੱਡਦਾ ਹੁੰਦਾ। ਮੈਂ ਬਹਿ ਜਾਨਾ ਇੱਥੇ, ਹਿਸਾਬ ਜਿਹਾ ਲਾ ਲਿਆ। ਉਹ ਕਰਦਿਆਂ ਕਰਾਉਂਦਿਆਂ ਕੀ ਹੋਇਆ ਵੀ ਮੇਰਾ ਦੂਜਾ ਵੀ ਮੇਰਾ ਸਾਥੀ ਨਾ ਐਡਾ ਵਧੀਆ ਸਾਥ ਨਹੀਂ ਉੱਥੇ, ਉਹਨੇ ਵੀ ਨਹੀਂ ਦਿੱਤਾ ਆਪਣੇ ਨੇ ਮੁੰਡੇ ਨੇ, ਵੀ ਯਾਰ ਤੈਨੂੰ ਕੱਢਤਾ ਉਹਨੇ ਤੇ ਤੂੰ ਪਿੱਛੋਂ ਕੋਈ ਕਰ, ਹਿੰਮਤ ਕਰ, ਤੂੰ ਵੀ ਬੰਦਿਆਂ ਮੁੰਦਿਆਂ ਨੂੰ ਦੱਸ ਵੀ ਆਹ ਸਾਡਾ ਬੰਦਾ ਘੇਰੇ 'ਚ ਆ ਗਿਆ। ਉਹਨੇ ਵੀ ਏਡੀ ਪਰਵਾਹ ਨਹੀਂ ਕੀਤੀ। ਫੇਰ ਜੱਟੋ ਵੇਖੋ, ਏ ਰੱਬ ਜਨੇ ਤਾਂ ਨਹੀਂ ਅਸੀਂ ਬੰਦੇ ਜਿਹੜੇ ਇੱਥੇ ਜ਼ਿੰਦਗੀ 'ਚ ਚਲ ਗਏ ਆ, ਇਹਨਾਂ ਨੂੰ ਤਾਂ ਰੋਂਦੇ ਆ, ਯਾਦ ਕਰਦੇ ਆ ਉਹਨਾਂ ਨੂੰ। ਸਾਡਾ ਜੋਗਿੰਦਰ ਚਿੜੀ, ਓਏ ਹੋਏ, ਤੁਹਾਨੂੰ ਆਖਿਆ ਨਾ ਬੰਦਾ ਨਾਮ ਬਾਜਾਂ ਵਾਲੇ, ਪਰ ਨਹੀਂ, ਉਹ ਮੇਰੇ ਤੋਂ ਸੀਨੀਅਰ ਸੀ, ਉਹਦੇ ਪਹਿਲਾਂ ਬੜੇ ਵੱਡੇ ਕੰਮ ਸੀ, ਉਹਦੇ ਪਹਿਲਾਂ ਬੜੀਆਂ ਬਾਜਾਂ ਵਾਲੀਆਂ ਝਮਟਾਂ ਸੀ। ਉਹ ਨਾਰਲੀ ਸ਼ੇਗੇ ਭਲਵਾਨ ਨੂੰ ਪਤਾ ਜੇ ਸਾਰਾ, ਸਰਪੰਚ ਸ਼ੇਗਾ ਨਾਰਲੀ ਆਪ ਦੱਸਦਾ ਹੁੰਦਾ ਸੀ, ਆਂਹਦਾ ਜੋਗਿੰਦਰ ਚਿੜੀ ਜਦੋਂ ਪਿੰਡ 'ਚ ਆਉਂਦਾ ਹੁੰਦਾ ਸੀ ਨਾ, ਉਹਨਾਂ ਹਾਲਾਤਾਂ ਦੇ ਵਿੱਚ ਪਿੰਡ ਇੱਕ ਪਾਸੇ ਹੋ ਜਾਂਦਾ ਸੀ, ਸ਼ਰਟ ਪਾ ਕੇ ਆਉਂਦਾ ਹੁੰਦਾ ਸੀ ਉਹ। ਚਲੋ ਉਹ ਵਿਚਾਰਾ ਮਾੜੇ ਹਾਲਾਤਾਂ 'ਚੋਂ, ਉਹ ਵੀ ਮਾੜੇ ਚੰਗੇ ਨੂੰ ਛੱਡੋ, ਮਤਲਬ ਕਿ ਉਹਨਾਂ ਸਮਿਆਂ 'ਚੋਂ ਲੰਘਿਆ ਹੋਇਆ ਸੀ ਬੰਦਾ ਉਹ ਵੀ। ਤੇ ਗਰੀਬ ਘਰ ਦਾ ਰੰਗਰੇਟਾ ਭਰਾ ਸਾਡਾ ਉਹ। ਬਾਅਦ ਦੇ ਵਿੱਚ ਉਹ ਕੁਦਰਤੀ ਮੇਰੀ ਉਹਦੇ ਨਾਲ ਤਾਰ ਜੁੜ ਗਈ। ਉਹ ਮੈਂ ਕਿਹਾ, "ਜੋਗਿੰਦਰਾ, ਓ ਜੋਗਿੰਦਰਾ ਕਿੱਥੇ ਆ?" ਆਂਹਦਾ, "ਮੈਂ ਬਾਜ ਵੀਰ ਇੱਥੇ ਆ।" ਉਹ ਭਾਜੀ ਆਂਹਦਾ ਹੁੰਦਾ ਮੈਨੂੰ, "ਬਾਜ ਭਾਜੀ ਮੈਨੂੰ ਦੱਸੋ।" ਹੁਣ ਇੱਥੇ ਨੇ ਜੱਟ ਤੇ ਮਜ਼੍ਹਬੀ ਦੋ ਰਲ ਜਾਣ, ਫਿਰ ਕਹਾਣੀ ਬੜੀ ਵਿਗੜਦੀ ਆ ਨਾ। ਉਹਨੇ ਲੰਡਾ ਜਿਹਾ ਲਿਆਂਦਾ ਸੁਜ਼ੂਕੀ ਮੋਟਰਸਾਈਕਲ ਉਹਦਾ, ਫਟਾਫਟ ਕਰਦਾ ਆਵੇ, ਭਜਾ ਉਹ ਉੜਦਾ ਆਇਆ ਨਾਰਲੀਓਂ ਵੀ। ਮੈਂ ਇੱਥੇ ਆ ਜਾ ਜੱਟਾ, ਵੱਡੀ ਸੜਕ ਈ ਖਾਲੜੇ ਦੀ ਤੇ ਇੱਥੇ ਆ ਜਾ, ਵੱਡੀ ਸੜਕ ਤੇ ਆ ਕੇ ਖੜ ਜਾ। ਮੈਨੂੰ ਦੱਸ ਦੇ ਤੂੰ ਕਿੱਥੇ ਕਿਹੜਾ, ਆਪਣੇ ਫੋਨ ਫਾਨ ਨਹੀਂ ਲੱਗਣੇ, ਇੱਕ ਵਾਰੀ ਮੈਂ ਤੈਨੂੰ ਦੱਸਤੀ, ਐ ਦੁਕਾਨ ਦੇ ਸਾਹਮਣੇ ਆ ਕੇ ਖੜ ਜਾ। ਉਹ ਵਿਚਾਰੇ ਨੇ ਮੋਟਰਸਾਈਕਲ ਉੱਥੇ ਲਿਆਣ ਡੱਕਿਆ। ਮੈਂ ਅੰਦਰ ਆਸੇ ਪਾਸੇ ਕੋਈ ਸੰਦ ਲੱਭਦਾ ਫਿਰਾਂ, ਮੈਨੂੰ ਵੇਖੋ ਘਰ ਵਾਲਿਆਂ ਨੇ ਕੋਈ ਕੁੜੀਆ ਕੋਈ ਚੀਜ਼ ਨਹੀਂ ਫੜਾਈ, ਕੋਈ ਕਿਰਪਾਨ ਕਰੂਪਾਨ ਫੜਾ, ਵੇਖੀਂ ਇੱਥੇ ਕੁੜੀਆ ਮੈਂ ਗਾਟੇ ਲਾਹ ਲਾਂ ਮਾਰ ਇਹਨਾਂ ਕਿਰਪਾਨਾਂ ਵਾਲੇ, ਬੰਦੂਕਾਂ ਵਾਲਿਆਂ ਦੇ। ਮੈਂ ਗੁੱਟ ਝਾੜ ਦੇਣੇ ਉੱਥੇ, ਪਰ ਕੋਈ ਸੰਦ ਸਮਾਨ ਨਹੀਂ ਮੇਰੇ ਕੋਲ, ਕੁਛ ਵੀ ਨਹੀਂ ਹੈਗਾ। ਉਹ ਮੈਂ ਅੰਦਰ ਵੜਿਆ ਤੇ ਇੱਕ ਬਾਪੂ ਖੰਘਣ ਡਿਆ। ਮੈਂ ਬਾਪੂ ਦੀ ਆਈ ਇੱਕ ਆਵਾਜ਼ ਦੀ ਖੰਘਣ ਡਿਆ ਦੀ। ਮੈਂ ਬਾਪੂ ਕੋਲ ਖੂੰਡਾ ਹੋਣਾ ਈ ਓਏ। ਚੱਲ ਬਾਦਸ਼ਾਹ ਬਾਪੂ ਦਾ।
ਉਹ ਬਾਪੂ ਦਾ ਨਾ, ਮੈਂ ਜੋ ਬਾਪੂ ਖੰਘਿਆ ਤੇ ਮੈਂ ਉਹ ਕਮਰੇ 'ਚ ਵੜ ਗਿਆ। ਉੱਥੇ ਬਾਪੂ ਦੇ ਪਿੱਛੇ ਇੱਕ ਪਈ ਖੂੰਡੀ ਗੋਲ, ਐ ਬੜੀ ਸੋਹਣੀ, ਵਾਹਵਾ ਤਗੜੀ। ਖੂੰਡਾ ਨਹੀਂ, ਖੂੰਡੀ। ਮੈਂ ਉਹ ਫੜ ਲਈ ਫਿਰ। ਇੱਕ ਮੇਰਾ ਉਹਨਾਂ ਦਿਨਾਂ 'ਚ ਤੁਹਾਨੂੰ ਦੱਸਿਆ ਮੋਢਾ ਫ੍ਰੈਕਚਰ ਹੋਇਆ ਸੀ ਤੇ ਮੋਢਾ ਨਿਕਲ ਜਾਂਦਾ ਹੁੰਦਾ ਸੀ ਤੇ ਮੈਂ ਨਵਾਂ ਹੀ ਆਪਰੇਟ ਹੋਇਆ ਸੀ ਅਮਨਦੀਪ ਹਸਪਤਾਲ ਤੋਂ, ਥੋੜ੍ਹਾ ਚਿਰ ਹੀ ਪਹਿਲਾਂ ਜੇ ਹੋਇਆ ਸੀ। ਮੈਨੂੰ ਇਹ ਵੀ ਜੇ ਮੈਂ ਕੰਧ ਨੂੰ ਹੱਥ ਪਾਇਆ ਤੇ ਕਿਤੇ ਇੱਧਰ ਨਾ ਕੰਮ ਗਲਤ ਹੋ ਜੇ। ਕੰਧ ਬੜੀ ਉੱਚੀ, ਬਹੁਤ ਹੀ ਉੱਚੀ। ਉਹ ਲਾਗੇ ਸਫੈਦਾ ਸੀ, ਸਫੈਦੇ ਦੇ ਆਸਰੇ ਮੈਂ ਚੰਬੜੀ ਗਿਆ, ਤਾਂਹ ਨੂੰ ਚੰਬੜੀ ਗਿਆ ਮੈਂ। 15 ਫੁੱਟ ਹੋਣੀ ਕੰਧ ਉੱਚੀ, ਬੜੀ ਉੱਚੀ ਭਰਾਵਾ ਕੰਧ, ਰਾਹ ਹੀ ਨਹੀਂ ਕੋਈ ਹੈਗਾ। ਮੈਂ ਸਫੈਦੇ ਦੇ ਆਸਰੇ ਨਾਲ ਚੰਬੜਦਾ ਗਿਆ, ਚੰਬੜਦਾ ਗਿਆ ਤਾਂਹ ਤੇ ਕੰਧ ਤੇ ਤਾਂਹ ਚੜ੍ਹ ਕੇ ਤੇ ਅੱਗੇ ਇਹ ਸੀ ਵੀ ਇੱਧਰੋਂ ਬੜੀ ਉੱਚੀ ਸੀ ਤੇ ਅਗਲੇ ਬੰਨੇ ਇਹ ਸੀ ਸੜਕ ਉੱਚੀ, ਅਗਲੇ ਉਧਰੋਂ 5-7 ਫੁੱਟ ਸੀ, ਉਧਰ ਨੂੰ ਛਾਲ ਮਾਰਨਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਮੈਂ ਮਾਰ ਕੇ ਛਾਲ ਤੇ ਉਧਰ ਜੋ ਵੱਡੀ ਸੜਕ ਦੇ ਸਾਹਮਣੇ ਮੇਰਾ ਜੋਗਿੰਦਰ ਚਿੜੀ ਖਲੋਤਾ, ਰੰਗਰੇਟਾ ਭਰਾ ਮੇਰਾ, ਉਹਦੇ ਮੋਟਰਸਾਈਕਲ ਪਿੱਛੇ ਬਹਿ ਕੇ ਤੇ ਇਸ ਤਰ੍ਹਾਂ ਖੂੰਡੀ ਐਂ ਫੜ ਲਈ ਮੈਂ, ਉਹ ਹਨੇਰੇ ਦੇ ਵਿੱਚ ਮਤਲਬ ਐਂ ਖੂੰਡੀ ਤਾਂਹ ਨੂੰ ਖੜ੍ਹੀ ਕਰ ਲਈ ਤੇ ਐਂ ਬਹਿ ਗਿਆ। ਫਿਰ ਇੱਥੇ ਸਾਨੂੰ ਫਿਰ ਗੁਰੂ ਸਾਹਿਬ ਦੀਆਂ ਗੱਲ ਯਾਦ ਆ ਗਈ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਆ। ਆਪਾਂ ਕੋਈ ਕੰਪੈਰੀਜ਼ਨ ਨਹੀਂ ਕਰਨ ਦੇ, ਸਾਡੇ ਪਿਤਾ ਨੇ, ਦਸ਼ਮੇਸ਼ ਪਿਤਾ ਨੇ, ਅਸੀਂ ਆਹੁੰਦੇ ਹਾਂ ਵੀ ਜੇ ਉਹਨਾਂ ਨੇ ਜਿਹੜੇ ਕੰਮ ਕੀਤੇ ਤੇ ਸਾਡਾ ਫਰਜ਼ ਬਣਦਾ ਉਹਨਾਂ ਦੇ ਪੂਰਨੇ ਪਾਈਏ, ਉਹਨਾਂ ਦੇ ਕੰਮਾਂ ਦੇ, ਉਹਨਾਂ ਦੇ ਦੱਸੇ ਅਸੂਲਾਂ ਤੇ ਚੱਲੀਏ। ਫਿਰ ਕੀ ਆ, ਮੈਂ ਬਹਿ ਗਿਆ ਮੋਟਰਸਾਈਕਲ ਦੇ ਪਿੱਛੇ। ਦੱਸਾਂ, ਜਦੋਂ ਕਿਲ੍ਹਾ ਛੱਡਿਆ ਸੀ, ਗੁਰੂ ਸਾਹਿਬ ਨੇ ਤਾੜੀ ਮਾਰੀ ਨਾ ਤੇ ਤਾੜੀ ਮਾਰ ਕੇ ਨਿਕਲੇ ਵੀ ਆ ਜਾਂਦੇ ਜੀ ਅਸੀਂ। ਤੇ ਚਲੋ ਵੀ ਕਈ ਮਜਬੂਰੀਆਂ ਬਣ ਜਾਂਦੀਆਂ ਹੁੰਦੀਆਂ, ਕਈ ਵਾਰ ਮੈਦਾਨ ਛੱਡਣੇ ਵੀ ਪੈਂਦੇ ਆ, ਕਈ ਕਰਨੇ ਪੈਂਦਾ, ਲੜਾਈ ਦੀਆਂ ਕਈ ਸੌ ਤਰੀਕੇ ਹੁੰਦੇ ਆ। ਫਿਰ ਮੈਂ ਕਿਹਾ ਵੀ ਗੁਰੂ ਸਾਹਿਬ ਆਂਹਦੇ ਸੀ ਵੀ ਚੋਰੀ ਨਹੀਂ ਭੱਜਣਾ। ਮੈਂ ਜੋਗਿੰਦਰ ਨੂੰ ਮੈਂ ਕਿਹਾ, ਤੂੰ ਮੋਟਰਸਾਈਕਲ ਕੱਢ, ਆਹ ਬੰਦੇ ਲੰਮੇ ਪਏ ਈ, ਇਹਨਾਂ ਚਲਾਉਣੀ ਗੋਲੀ ਤੇ ਕੰਧਾਂ ਨਾਲ ਲੱਗੇ ਈ ਸਾਰੇ, ਖਿੱਚ ਦੇ ਮੋਟਰਸਾਈਕਲ ਤੂੰ ਇੱਕ ਵਾਰ। ਮੈਂ ਇੱਥੋਂ ਰੱਖ ਕੇ ਉਹੋ ਹੀ ਖੂੰਡੀ ਖਿੱਚ ਕੇ ਚਾਂਗਰ ਮਾਰੀ ਹੈ, ਜਿਹੜੀ ਮਾਰਦਾ ਨਾ ਤੁਹਾਨੂੰ ਪਤਾ ਮੈਂ ਸੁਣਾਈ ਤੁਹਾਨੂੰ ਪਿੱਛੇ ਚਾਂਗਰ, ਮੈਂ ਤੇ ਸਿੱਧੂ ਮੂਸੇ ਵਾਲੇ ਦੋਵਾਂ ਦੀ ਵੀ ਸੁਣਾਈ ਤੁਹਾਨੂੰ। ਫਿਰ ਉਹ ਮਾਰੀ ਮੈਂ। ਜੱਟੋ ਲੰਮੇ ਪਏ ਰਹਿ ਗਏ ਆ ਰਫਲਾਂ ਵਾਲੇ ਤੇ ਮੇਰੇ ਕੋਲ ਖੂੰਡੀ। ਉਹ ਕਿਹੜੇ ਭੁਲੇਖੇ ਨਹੀਂ ਉਹਨਾਂ ਗੋਲੀ ਮੈਨੂੰ ਮਾਰੀ ਵੀ ਬੰਦਾ ਇਹਨੇ ਨਾਰਲੀਓਂ ਸੱਦ ਲਿਆ ਵੀ ਨਾਰਲੀ ਸੱਜਣ ਬੜੇ ਦੇ, ਬਾਹੂਬਲੀ ਫਿਲਮਾਂ ਹਥਿਆਰਾਂ ਵਾਲੇ ਦੂਜੇ ਤੀਜੇ ਆ, ਉਹ ਆ ਗਏ ਆ, ਹੁਣ ਸਿਆਪਾ ਪੈ ਜਾਣਾ, ਹੁਣ ਤੇ ਗੋਲੀ ਵਾਰਨੀ ਅਗਲੇ ਬੰਨੇ ਹੋਈ ਤੇ ਗੋਲੀ ਕਿੱਥੇ ਮੇਰੇ ਕੋਲ? ਮੇਰੇ ਕੋਲ ਤੇ ਖੂੰਡੀ।
ਸਮਝ ਲਈ ਵੀ ਉਹਦੇ ਕੋਲ ਬੰਦੂਕ ਆ ਗਈ ਬਾਜ ਦੇ ਹੱਥ। ਸਿਆਪਾ ਪੈ ਗਿਆ। ਮੁੜ ਕੇ ਹਿਸਾਬ ਲਾ, ਇੱਥੋਂ ਆਂਦੇ ਆ ਨਾ ਜਿਗਰੇ, ਇੱਥੋਂ ਪਛਾਣੇ ਜਾਂਦੇ ਤੇ ਇੱਕ ਬੰਨੇ 12-13 ਬੰਦੇ ਹਥਿਆਰਾਂ ਨਾਲ ਪਏ ਹੋਣਾ, ਇੱਕ ਬੰਨੇ ਖੂੰਡੀ ਵਾਲਾ ਹੀ ਨਿਕਲ ਜੇ। ਗੁਰੂ ਸਾਹਿਬ ਨੇ ਇਸ ਤਰ੍ਹਾਂ ਤਾੜੀ ਮਾਰ ਕੇ ਨਿਕਲਣਾ, ਮੈਂ ਚਾਂਗਰ ਮਾਰ ਕੇ ਨਿਕਲਣਾ ਇਹਨਾਂ ਦੇ ਅੱਗੋਂ ਦੀ। ਨਿਕਲਿਆ ਜਦੋਂ ਮੈਂ, ਮੁੜ ਕੇ ਲੱਗੀ ਪੰਚਾਇਤ। ਆ ਗਏ ਫਿਰ ਸਾਡੇ ਉਹੋ ਹੀ ਪੁਰਾਣੇ ਮਾੜੀ ਵਾਲੇ ਆਉਂਦੇ ਹੁੰਦੇ ਇਹ ਕੰਮ 'ਚ, ਸਾਡੇ ਮਾੜੀ ਵਾਲੇ ਯਾਰ। ਇਹ ਜੋੜੀ ਨਹੀਂ ਮੇਰਾ ਖਹਿੜਾ ਛੱਡਦੀ ਇਹ ਕਿਤੇ। ਇਹ ਮੇਰੇ ਨਾਲ ਮੁੱਕੀਓ ਮੁੱਕੀ ਹੋਏ ਹੁੰਦੇ ਸੀ ਉਹਨਾਂ ਦੇ। ਆਪਣਾ ਸਰਪੰਚ, ਦੋਵੇਂ ਸਰਪੰਚ ਆ, ਮਹਿਲ ਸਿੰਘ ਪਹਿਲਵਾਨ ਬੋਗਾ, ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ। ਇਹ ਭਰਾਵਾ ਇਹ ਭਰਾਵਾ ਆ ਹੀ ਜਾਂਦੇ ਹੁੰਦੇ ਨੇ, ਇਹ ਨਹੀਂ ਹਟਦੇ। ਇਹਨਾਂ ਨੂੰ ਇੱਕ ਦੱਸ ਦਿੰਦੇ ਸਾਰੇ ਜਾ ਕੇ, ਉਹ ਤੁਹਾਡਾ ਯਾਰ ਸੀ, ਉਹਨੇ ਐਂ ਕੀਤਾ, ਓਂ ਕੀਤਾ। ਇਹਨਾਂ ਨੂੰ ਫਿਰ ਦੱਸਣੀ ਪੈਂਦੀ ਹੁੰਦੀ ਮੈਨੂੰ ਵਾਰਤਾ। ਇਹ ਮੇਰੇ ਨਾਲ ਆਂਹਦੇ, ਯਾਰ ਤੂੰ ਇਸ ਤਰ੍ਹਾਂ ਕਰਦਾ, ਉਸ ਤਰ੍ਹਾਂ ਕਰਦਾ, ਪਹਿਲਾਂ ਤੈਨੂੰ ਮੁੱਕੀ ਫੇਰਨੀ, ਇਹ ਮੇਰੇ ਦੁਆਲੇ ਹੋਏ ਹੁੰਦੇ ਸੀ। ਇਹਨਾਂ ਨੂੰ ਮੈਂ ਸਮਝਾਉਣਾ, ਨਹੀਂ ਵੀਰੋ, ਮੈਂ ਗਲਤ ਨਹੀਂ ਐ, ਮੈਂ ਮਰ ਚੱਲਿਆ, ਇਸ ਤਰ੍ਹਾਂ ਗੱਲ ਹੋਈ। ਫਿਰ ਇਹਨਾਂ ਨੂੰ ਕਹਾਣੀ ਤੇ ਉਹ ਦੱਸਣੀ ਤੇ ਨਾ, ਯਾਰ ਇਹ ਗੱਲ ਤੇ ਸਹੀ ਤੇਰੀ। ਫੇਰ ਜਦੋਂ ਲੱਗੀ ਪੰਚਾਇਤ, ਉੱਥੇ ਸਾਡੇ ਦਾਰ ਜੀ ਅਮਰੀਸ਼ ਪੁਰੀ, ਜਿਨ੍ਹਾਂ ਨੂੰ ਅਸੀਂ ਅਮਰੀਸ਼ ਪੁਰੀ ਦਾ ਖਿਤਾਬ ਦਿੰਦੇ, ਦਾਰ ਜੀ ਸਾਡੇ ਨੂੰ ਅਮਰੀਸ਼ ਪੁਰੀ ਦਾ ਪਤਾ ਨਾ, ਜਦੋਂ ਰਾਜਾ ਰਿਆਸਤ ਜਾਂ ਕੁਰਸੀ ਤੇ ਆ ਕੇ ਬਹਿੰਦਾ, ਰਿਆਸਤ ਜਾਂ ਕੁਰਸੀ ਤੇ ਆ ਕੇ ਬਹਿੰਦਾ ਆਪਣੇ ਸਿੰਘਾਸਣ ਤੇ, ਇਸ ਤਰ੍ਹਾਂ ਅਮਰੀਸ਼ ਪੁਰੀ ਅਸੀਂ ਬੈਠਾ ਸੀ ਸਾਡਾ ਦਾਰ ਜੀ। ਦੀਆਂ ਪੰਚਾਇਤਾਂ 'ਚ ਆਹ ਗੱਲਾਂ ਹੋਈਆਂ, ਐਂ ਗੱਲਾਂ ਹੋਈਆਂ, ਇਹ ਜੀ ਇਹ ਕਿਉਂ ਇੱਥੇ ਆਇਆ, ਸਾਡੇ ਇਲਾਕੇ 'ਚ ਕਿਉਂ ਆਇਆ? ਮੈਂ ਤਾਂ ਯਾਰ ਭੁਲੇਖਾ ਅਣਜਾਣ ਫਸ ਗਿਆ, ਮੈਨੂੰ ਕੀ ਪਤਾ ਸੱਜਣ ਦੇ ਲਾਗੇ ਉਹਨਾਂ ਦੇ ਘਰ ਆ, ਗਲੀਆਂ ਗੁਲੀਆਂ ਨਹੀਂ ਪਤਾ ਲੱਗਾ। ਤੇ ਮੇਰਾ ਚਲੋ ਨਹੀਂ ਆਂਹਦੇ ਵੀ ਨਹੀਂ ਜਾਣਾ ਚਾਹੀਦਾ, ਜਿੰਨਾ ਲੱਗਦੀ ਹੋਵੇ ਉਹਦੇ ਘਰ ਦੇ ਬੂਹੇ ਅੱਗੇ ਦੀ ਨਹੀਂ ਲੰਘਣਾ ਚਾਹੀਦਾ, ਮਾੜੀ ਗੱਲ ਹੈ ਤੇ ਗਲਤ ਹੈ, ਪਰ ਮੈਂ ਅਣਜਾਣ ਫਸ ਗਿਆ ਨਾ। ਉਹ ਕੀ ਮੁੜ ਕੇ ਉੱਥੇ ਪੰਚਾਇਤ 'ਚ ਇਹ ਗੱਲ ਹੋਈ ਵੀ ਇਹਨੂੰ ਕਹੋ ਖਾਲੜਾ ਛੱਡ ਦੇ। ਤੇ ਅਮਰੀਸ਼ ਪੁਰੀ, ਹਾਂ, ਅਮਰੀਸ਼ ਪੁਰੀ ਆਂਹਦਾ, ਗੱਲ ਸੁਣ ਲਓ ਮੇਰੀ, ਇਹਨੇ ਖਾਲੜਾ ਨਹੀਂ ਇਹ ਛੱਡਣਾ, ਤੁਸੀਂ ਖਾਲੜਾ ਛੱਡਣਾ ਤਾਂ ਛੱਡ ਦੋ। ਇਹ ਬੜੀ ਭੈੜੀ ਸ਼ੈ ਜੇ ਸਾਡੇ ਮੁੰਡੇ, ਜੇ ਨਹੀਂ ਕਿਸੇ ਨੂੰ ਆਂਹਦੇ, ਕੋਈ ਨਹੀਂ ਆਂਹਦੇ, ਤਾਂ ਜਦੋਂ ਆਖਣ ਤੇ ਤੁਰਦੇ ਫਿਰ ਕੁੱਤੀਆਂ ਘੂਰਿਆਂ ਤੇ ਚੜ੍ਹਾ ਦਿੰਦੇ। ਉੱਥੇ ਗੱਲਾਂ ਚੱਲ ਪਈਆਂ ਵੀ ਯਾਰ ਅਸੀਂ ਇਸ ਤਰ੍ਹਾਂ ਉਸ ਤਰ੍ਹਾਂ ਦੇ ਨੇ ਜੀ, ਉਹ ਪੰਚਾਇਤ ਵਾਲੇ ਝੂਠੇ ਝੂਠਾ ਹੀ ਰੌਲਾ ਪਾਈ ਜਾਣ ਲੋਕੀ, ਉਹ ਤੋਂ ਉਸ ਪਾਰਟੀ ਵਾਲੇ। ਵੇਖੋ ਜੀ, ਇਹਨੇ ਨਾਲ ਲਿਓ ਆਪਣੇ ਉਹ ਯਾਰ ਸੱਦ ਲਏ ਸਾਰੇ ਬਾਹੂਬਲੀ ਫਿਲਮਾਂ ਵਾਲੇ, ਉਹ ਬੰਦੂਕਾਂ ਲੈ ਕੇ ਆ ਗਏ ਆ, ਇਹਨੇ ਬੰਦੂਕ ਮੰਗਾਈ ਉਸ ਵੇਲੇ। ਮੈਨੂੰ ਦਾਰ ਜੀ ਆਖੇ, ਮੰਗਾਈ? ਮੈਂ ਕਿਹਾ, ਆਹੋ ਮੰਗਾਈ।
ਮਗਾਈ? ਮੈਂ ਹਾਂ ਮਗਾਈ ਤੇ। ਮੈਂ ਤੇ ਬਾਪੂ ਹੀ ਉੱਥੇ ਬੈਠਾ ਖੁੰਡੇ ਵਾਲਾ, ਮੈਂ ਉਹਤੋਂ ਫੜੀ ਬੰਦੂਕ, ਖੂੰਡੀ ਹੈਗੀ। ਅੱਛਾ, ਅੱਛਾ। ਮੈਂ ਕਾਹਤੋਂ ਆਖਾਂ ਵੀ ਖੂੰਡੀ? ਮੈਂ ਤੇ ਆਖਿਆ ਮੇਰੇ ਕੋਲ ਬੰਦੂਕ ਸੀਗੇ। ਤੇ ਮੈਂ ਇਹ ਹਿਸਾਬ ਲਓ ਵੀ ਉਹਨਾਂ ਸਮਿਆਂ ਦਾ ਖਿਡਾਰੀ ਅੱਜ ਤੱਕ ਲਾਇਸੈਂਸ ਨਹੀਂ ਆਪਣਾ ਅਪਲਾਈ ਕੀਤਾ। ਕਿਉਂ ਨਹੀਂ ਕੀਤਾ? ਕਿ ਮਨ 'ਚ ਹੈ ਹੀ ਨਹੀਂ ਸਾਡੇ ਡਰ ਭੈ ਇਹੋ ਜਿਹੀਆਂ ਗੱਲਾਂ ਦਾ ਵੀ ਯਾਰ ਅਸੀਂ ਜਦੋਂ ਬੰਦੇ ਸੱਚੇ ਆ, ਕਿਉਂ ਕਰੀਏ ਇਹੋ ਜਿਹੀਆਂ ਗੱਲਾਂ। ਲਾਇਸੈਂਸ ਨਹੀਂ ਮੇਰਾ ਅੱਜ ਤੱਕ ਹੈਗਾ, ਬਾਜ ਸਟੂਡੀਓ ਕੱਲਾ ਫਿਰਦਾ ਜਾਵੇ ਲੋ ਸੜਕਾਂ ਤੇ। ਉਹਨਾਂ ਦਿਨਾਂ 'ਚ ਕਿੰਨੇ ਵੈਰ ਹੁੰਦੇ, ਕਿੰਨੇ ਵਿਰੋਧ ਹੁੰਦੇ, ਇਸ ਤਰ੍ਹਾਂ ਮੇਰੇ ਘੇਰੇ ਪਏ ਨੇ, ਮੈਨੂੰ ਤਾਂ ਰਫਲਾਂ ਵਾਲੇ ਮੇਰੇ ਛਾਂ ਕਰ ਦਿੰਦੇ, ਮੈਨੂੰ ਮਾਰ ਲਈ ਛਾਂ ਕਰਦੇ, ਦੂਜੇ ਨਹੀਂ, ਦੂਜੇ ਵੀ ਹੈਗੇ ਸਾਡੇ, ਉਹ ਵੀ ਛਾਂ ਕਰਨ ਵਾਲੇ ਵਾਧੂ ਹੈਗੇ, ਮੇਰੇ ਕੋਲ ਵਾਧੂ ਹੈਗੇ ਬੰਦੇ। ਪਰ ਆਪਾਂ ਯਾਰ ਗਲਤ ਕਰਦੇ ਨਹੀਂ ਕਿਸੇ ਨਾਲ, ਤੇ ਕਿਉਂ ਸਾਡੇ ਨਾਲ ਕੋਈ ਕਰੇ? ਆਹ ਗੱਲ ਤੇ ਮੁੜ ਕੇ ਇਹਨਾਂ ਆਪਣੇ ਸਰਪੰਚ ਸਾਹਿਬ, ਆਪਣੇ ਬੱਬੂ ਮਾੜੀ ਮੇਗਾ ਤੇ ਮਹਿਲਾ ਪਹਿਲਵਾਨ, ਫਿਰ ਇਹਨਾਂ ਵੀ ਆਖਿਆ ਵੀ ਬਾਜ ਜੇ ਤੁਹਾਡੇ ਨਾਲ ਕੋਈ ਗਲਤ ਕਰੂ, ਸਾਨੂੰ ਦੱਸਿਓ, ਪਰ ਤੁਸੀਂ ਉਹਦਾ ਵਾਦਾ, ਤੁਸੀਂ ਜੇ ਉਹਦਾ ਰਾਹ ਰੂ ਡੱਕਿਆ ਤੇ ਫਿਰ ਤੁਸੀਂ ਵੇਂਹਦੇ ਰਹੋ, ਫਿਰ ਅਸੀਂ ਵੀ ਨਹੀਂ ਜੇ ਬਖਸ਼ਣੇ। ਮਹਿਲਾ ਆਂਹਦਾ ਮੈਂ ਫਿਰ, ਮਹਿਲਾ ਆਂਹਦਾ ਮੈਂ ਮੁੱਕੀ ਫੇਰ ਦੇਣੀ ਫਿਰ ਕਿਸੇ ਨੂੰ ਭਲਵਾਨਾ, ਆਪਣੇ ਗੁਰਸੇਵਕ ਬੱਬੂ ਵੱਡਾ ਥੋੜ੍ਹਾ ਜਿਹਾ ਤੇ ਮਹਿਲਾ ਛੋਟਾ ਆਂਹਦਾ ਮੇਰੇ ਵੀਰ ਨੂੰ ਜੇ ਇਸ ਤਰ੍ਹਾਂ ਹੋਇਆ ਤਾਂ ਮੈਂ ਮੁੱਕੀ ਫੇਰ ਦੇਣੀ ਹੂੰ। ਤੇ ਬੱਬੂ ਆਂਹਦਾ ਮੈਂ ਆਪ ਫੇਰ ਦੇਣਾ ਛਿੱਤਰ ਨੂੰ, ਤੂੰ ਇਕੱਲੇ ਨੇ ਥੋੜ੍ਹੀ ਫੇਰਨਾ ਜੇ ਹੁਣ ਇਹਨੂੰ ਕਿਸੇ ਨੇ ਵਾਧਾ ਕੀਤਾ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ।
ਹੋ ਮੁੱਛ ਖੜ੍ਹੀ ਸਦਾ ਰੱਖੀਏ, ਹੋ ਤਾਈਓਂ ਕਹਿੰਦੇ ਸਰਦਾਰ ਨੇ, ਹੋ ਜਿਹੜੇ ਭਾਂਬੜ ਕਹਾਉਂਦੇ ਸੀ, ਦਿੱਤੇ ਪਹਿਲੀਆਂ ਚ ਠਾਰ ਨੇ। ਹੋ ਮੇਰੇ ਨਾਲ ਤੁਰਦੇ ਨੇ ਬੱਲੀਏ, ਹੋ ਸਦਾ ਨਾਲ ਤੁਰਦੇ ਨੇ ਬੱਲੀਏ, ਕਿਵੇਂ ਲੰਘ ਜੂ ਕੋਈ ਘੂਰੀ ਵੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਨੀ, ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਜੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿਨ੍ਹਾਂ ਕਰਕੇ ਜਿਉਂਦਾ ਜੱਟ ਨੀ।